ਲੋਕ ਸਭਾ ਚੋਣਾਂ ਚੱਲ ਰਹੀਆਂ ਨੇ, ਸੱਤਵੇਂ ਚਰਨ ਦੀਆਂ ਵੋਟਾਂ ਹੋ ਰਹੀਆਂ ਨੇ। ਪੰਜਾਬ ਦੇ ਵਿੱਚ ਇਸ ਵਕਤ ਸੱਤਵੇਂ ਚਰਨ ਦੀਆਂ ਵੋਟਾਂ ਹੋ ਰਹੀਆਂ ਨੇ। ਇਸ ਵਕਤ ਅਸੀਂ ਜਲੰਧਰ ਦੇ ਵਿੱਚ ਖੜੇ ਹਾਂ, ਹੋਟ ਸੀਟ ਹੈ ਜਲੰਧਰ ਦੀ। ਤਾਂ ਜਲੰਧਰ ਦੇ ਵਿੱਚ ਲਗਾਤਾਰ ਵੋਟਾਂ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰੀ ਜਿਹੜੇ ਨੇ ਉਹ ਪਹੁੰਚੇ ਨੇ, ਦੌਰਾ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸਭ ਤੋਂ ਪਹਿਲਾਂ ਆਪਣੇ ਕਨਸਟੀਟਿਊਂਟ ਆਪਣੀ ਜਗ੍ਹਾ ਦੇ ਉੱਤੇ ਵੋਟ ਪਾਉਣ ਪਹੁੰਚ ਗਏ ਸੀਗੇ।
ਮੈਂ ਸਾਰੇ ਬੂਥਾਂ ਤੇ ਘੁੰਮ ਰਿਹਾ, ਜ਼ਿਆਦਾ ਮੈਂ ਵੈਸਟ ਵਿੱਚ ਰਹਿਣਾ ਕਿਉਂਕਿ ਇੱਥੇ ਖਤਰਾ ਹੈ ਕਿ ਲੋਕ ਧੱਕਾਸ਼ਾਹੀ ਕਰਨਗੇ, ਅਸੀਂ ਧੱਕੇਸ਼ਾਹੀ ਚੱਲਣ ਨਹੀਂ ਦੇਣੀ।
ਚਰਨਜੀਤ ਸਿੰਘ ਚੰਨੀ ਹੋਰੀ ਨੇ ਪਹੁੰਚ ਰਹੇ ਨੇ। ਚੰਨੀ ਸਾਹਿਬ, ਕਿਹੋ ਜਿਹਾ ਲੱਗ ਰਿਹਾ
ਉਹ ਆ ਰਿਹਾ, ਆ ਰਿਹਾ ਮੁੜ ਕੇ।
ਕੀ ਸਰਕਾਰ ਤੁਹਾਡੇ ਤੇ, ਕੀ ਜਲੰਧਰ ਦੀ ਜਨਤਾ ਤੁਹਾਡੇ ਤੇ ਵਿਸ਼ਵਾਸ ਪ੍ਰਗਟ ਕਰੇਗੀ?
ਪੂਰਾ ਕਰ ਰਹੀ ਹੈ, ਕਰੇਗੀ ਨਹੀਂ, ਕਰ ਰਹੀ ਹੈ ਔਰ ਬਹੁਤ ਬੜਾ ਰੁਝਾਨ ਸਾਨੂੰ ਮਿਲ ਰਿਹਾ।
ਕਿੰਨਾ ਮੁੱਦਿਆਂ ਤੋਂ ਲੈ ਕੇ ਕਿਉਂ ਤੁਹਾਡੇ ਉੱਤੇ ਜਲੰਧਰ ਦੀ ਜਨਤਾ ਜਿਹੜੀ ਹੈ ਵਿਸ਼ਵਾਸ ਪ੍ਰਗਟ ਕਰੇ?
ਦੇਖੋ, ਹੁਣ ਤਾਂ ਲੋਕਾਂ ਨੇ ਵਿਸ਼ਵਾਸ ਕਰ ਲਿਆ, ਲੋਕ ਵੋਟ ਪਾ ਰਹੇ ਔਰ ਮੈਨੂੰ ਵਧਾਈਆਂ ਦੇਣੀਆਂ ਸ਼ੁਰੂ ਕਰਤੀਆਂ।
ਪਹਿਲ ਦੇ ਆਧਾਰ ਤੇ
ਚੰਨੀ ਸਾਹਿਬ, what do you think, ਕਿੰਨੇ ਕਿੰਨੇ ਪਰਸੈਂਟ ਤੁਹਾਨੂੰ ਜਿਹੜਾ ਹੈਗਾ ਵੋਟਾਂ ਪੈ ਉਹਨਾਂ ਵੱਲੋਂ?
ਭਾਈ ਐਦਾਂ ਨਾ ਕਰੋ।
ਬਿਲਕੁਲ, ਇਹ ਤੁਸੀਂ ਤਸਵੀਰ ਜ਼ਰੂਰ ਦੇਖੋ ਜਿੱਥੇ ਚਰਨਜੀਤ ਸਿੰਘ ਚੰਨੀ ਹੋਰੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਜਿਹੜਾ ਹੈ ਉਹ ਦੌਰਾ ਕੀਤਾ ਜਾ ਰਿਹਾ ਹੈ। ਆਪ ਜਿਹੜਾ ਹੈ ਉਹ ਵੈਸਟ ਦੇ ਵਿੱਚ ਪਹੁੰਚੇ ਹੋਏ ਨੇ। ਇਹਨਾਂ ਦਾ ਕਹਿਣਾ ਹੈ ਕਿ ਵੈਸਟ ਦੇ ਵਿੱਚ ਮੈਨੂੰ ਖਤਰਾ ਹੈ ਕਿ ਕਿਤੇ ਵੋਟਾਂ ਦੇ ਵਿੱਚ ਜਿਹੜਾ ਹੈ ਉਹ ਫੇਰ ਬਦਲ ਨਾ ਹੋ ਜਾਵੇ, ਤਾਂ ਉਸ ਨੂੰ ਲੈ ਕੇ ਲਗਾਤਾਰ ਜਿਹੜਾ ਹੈ ਉਹ ਚੈਕਿੰਗ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਦੇਖੋ ਤੁਸੀਂ ਚਰਨਜੀਤ ਸਿੰਘ ਚੰਨੀ। ਤਾਂ ਇਹ ਤਸਵੀਰ ਤੁਸੀਂ ਜ਼ਰੂਰ ਦੇਖੋ ਜਿੱਥੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰੀ ਪਹੁੰਚੇ ਨੇ, ਜਿਨ੍ਹਾਂ ਵੱਲੋਂ ਜਿਹੜਾ ਹੈ ਉਹ ਪਹਿਲਾਂ ਹੀ ਕਿਹਾ ਗਿਆ ਕਿ ਮੈਨੂੰ ਵੈਸਟ ਹਲਕੇ ਦੇ ਵਿੱਚ ਜਿਹੜਾ ਹੈ ਉਹ ਡਰ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੀ ਇਸ ਜਗ੍ਹਾ ਦੇ ਵਿੱਚ ਗੜਬੜੀ ਨਾ ਹੋਵੇ, ਜਿਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਹੋਰੀ ਇਹ ਮੌਕਾ ਦੇਖਣ ਪਹੁੰਚੇ ਨੇ ਕਿ ਕਿਹੋ ਜਿਹਾ ਇਸ ਜਗ੍ਹਾ ਦੇ ਉੱਤੇ ਮਾਹੌਲ ਹੈ, ਕਿਵੇਂ ਜਿਹੜੀਆਂ ਨੇ ਉਹ ਵੋਟਾਂ ਪੈ ਰਹੀਆਂ ਨੇ। ਕੈਮਰਾ ਪਰਸਨ ਨੂੰ ਜ਼ਰੂਰ ਕਹੂੰਗਾ ਕਿ ਮੈਂ ਇਸ ਤਰਫੋਂ ਜ਼ਰੂਰ ਦਿਖਾ ਦੇਵੇ ਜਿਸ ਜਗ੍ਹਾ ਦੇ ਉੱਤੇ ਵੋਟਾਂ ਪੈਂਦੀਆਂ ਹੋਈਆਂ ਨਜ਼ਰ ਆ ਰਹੇ ਨੇ। ਲੋਕ ਸਵੇਰ ਤੋਂ ਹੀ ਜਿਹੜਾ ਹੈ ਉਹ ਵੋਟ ਪਾਉਣ ਦੇ ਲਈ ਪਹੁੰਚੇ ਨੇ। ਤਾਂ ਇਹ ਤੁਸੀਂ ਖਾਸ ਤਸਵੀਰ ਜ਼ਰੂਰ ਦੇਖੋ ਜਿੱਥੇ ਚਰਨਜੀਤ ਸਿੰਘ ਚੰਨੀ ਹੋਰੀ ਪਹੁੰਚੇ ਨੇ ਅਤੇ ਉਹ ਦੇਖਦੇ ਹੋਏ ਨਜ਼ਰ ਆ ਰਹੇ ਨੇ ਕਿ ਕੀ ਕੁਝ ਮਾਹੌਲ ਹੈ। ਸੱਤਵੇਂ ਚਰਨ ਗੇੜ ਦੀਆਂ ਵੋਟਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਇਹਨਾਂ ਵੋਟਾਂ ਦੇ ਵਿੱਚ ਪੰਜਾਬ ਦੇ ਕਈ ਜਿਹੜੇ ਨੇ ਉਹ ਲੀਡਰ ਨੇ, ਉਹਨਾਂ ਦਾ ਭਵਿੱਖ ਨਿਰਧਾਰਿਤ ਹੋਵੇਗਾ, ਜਿਸ ਨੂੰ ਲੈ ਕੇ ਅੱਜ ਵੋਟਾਂ ਨੇ ਤੇ ਵੋਟਾਂ ਦੇ ਵਿੱਚ ਲਗਾਤਾਰ ਲੋਕ ਪਹੁੰਚ ਰਹੇ ਨੇ। ਲੋਕ ਸਵੇਰ ਤੋਂ ਹੀ ਮਤਦਾਨ ਕਰਨ ਦੇ ਲਈ ਪਹੁੰਚ ਰਹੇ ਨੇ। ਸਵੇਰੇ 6 ਵਜੇ ਤੋਂ ਹੀ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਲੋਕ ਸਵੇਰ ਤੋਂ ਹੀ ਵੋਟ ਪਾਉਣ ਦੇ ਲਈ ਜਿਹੜਾ ਹੈ ਉਹ ਬੂਥਾਂ ਦੇ ਵਿੱਚ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਖਾਸ ਤਸਵੀਰ ਤੁਹਾਨੂੰ ਜਲੰਧਰ ਨਾਰਥ ਦੀਆਂ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਸ ਜਗ੍ਹਾ ਦੇ ਉੱਤੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਹੋਰੀ ਪਹੁੰਚੇ ਨੇ।
ਤਾਂ ਚਰਨਜੀਤ ਸਿੰਘ ਚੰਨੀ ਹੋਏ। ਚੰਨੀ ਸਾਹਿਬ, ਪਹੁੰਚੇ ਹੋ ਤੁਸੀਂ, ਪਹਿਲਾਂ ਤਾਂ ਜ਼ਰੂਰ ਜਾਣਨਾ ਚਾਹੂੰਗਾ, ਵੋਟ ਪਾਏ ਹੋ?
ਇੱਕ ਜਣਾ, ਇੱਕ ਜਣਾ ਬੋਲੋ।
ਇੱਥੇ ਗੱਲ ਪੁੱਛੋ ਸਰ, ਸਵੇਰੇ ਤੁਸੀਂ ਲਾਈਵ ਵੀ ਹੋਏ, ਸੁਸ਼ੀਲ ਕੁਮਾਰ ਰਿੰਕੂ ਦੀ ਅਫਵਾਹ ਫੈਲਾ ਰਹੇ ਸਰ, ਕੀ ਇਹ ਪੂਰੀ ਗੱਲਬਾਤ?
ਇਹ ਨਾ ਬਹੁਤ ਵੱਡੇ ਪੱਧਰ ਤੇ ਝੂਠੀਆਂ ਅਫਵਾਹਾਂ ਉਡਾ ਰਹੇ। ਚਲੋ ਹੋ ਜਾਓ, ਹੋ ਜਾਓ। ਆ ਗਿਆ ਜੀ। ਆਮ ਆਦਮੀ ਪਾਰਟੀ ਵਾਲੇ ਗਲਤ ਪ੍ਰਚਾਰ ਕਰ ਰਹੇ, ਝੂਠਾ ਪ੍ਰਚਾਰ ਕਰ ਰਹੇ। ਇਸੇ ਤਰ੍ਹਾਂ ਰਿੰਕੂ ਨੇ ਰਾਤ ਡੇਰਾ ਬੱਲਾਂ ਸੱਚਖੰਡ, ਸਾਡੇ ਬਹੁਤ ਹੀ ਪੂਜਨੀਕ ਡੇਰਾ ਜਿਹੜਾ, ਉਹਦੇ ਬਾਰੇ 'ਚ ਝੂਠੀ ਅਫਵਾਹ ਉਡਾਈ ਕਿ ਉਹਨਾਂ ਨੇ ਰਿੰਕੂ ਦੀ ਸਪੋਰਟ ਕੀਤੀ। ਇਸ ਤਰ੍ਹਾਂ ਦੀ ਘਿਨਾਉਣੀ ਔਰ ਝੂਠੀ ਹਰਕਤ ਰਿੰਕੂ ਨੂੰ ਸ਼ੋਭਾ ਨਹੀਂ ਦਿੰਦੀ। ਉਹਨੇ ਡੇਰਾ ਬੱਲਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਡੇਰਾ ਬੱਲਾਂ ਵੱਲੋਂ ਮੈਂ ਧੰਨਵਾਦੀ ਹਾਂ ਬਾਬਾ ਜੀ ਦਾ, ਜਿਨ੍ਹਾਂ ਨੇ ਉਸੇ ਟਾਈਮ ਇਸ ਖਬਰ ਦਾ, ਰਿੰਕੂ ਦੀ ਦਾ ਖੰਡਨ ਕਰਵਾਇਆ ਔਰ ਇਸ ਦੇ ਮੁੜ ਕੇ ਮੂੰਹ ਤੇ ਚਪੇੜ ਵੱਜੀ ਹੈ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਵਾਲੇ ਮੇਰੀ ਆਵਾਜ਼ ਦੇ ਵਿੱਚ ਤੇ ਰਾਹੁਲ ਗਾਂਧੀ ਜੀ ਦੀ ਆਵਾਜ਼ ਦੇ ਵਿੱਚ ਝੂਠ ਪ੍ਰਚਾਰ ਕਰ ਰਹੇ, ਕੂੜ ਪ੍ਰਚਾਰ ਕਰ ਰਹੇ ਔਰ ਮੇਰੀ ਔਰ ਰਾਹੁਲ ਜੀ ਦੀ ਆਵਾਜ਼ ਨੂੰ ਬਣਾਉਣ ਦੀ ਕੋਸ਼ਿਸ਼ ਕਰਕੇ ਫੇਕ ਆਵਾਜ਼ ਦੇ ਵਿੱਚ ਮੈਸੇਜ ਦੇ ਰਹੇ। ਮੈਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅਜਿਹੇ ਮਾੜੇ ਅਨਸਰਾਂ ਤੋਂ ਔਰ ਗਲਤ ਮੈਸੇਜਾਂ ਤੋਂ ਸੁਚੇਤ ਰਹਿਣ।
ਚੰਨੀ ਸਾਹਿਬ,
ਮੁਆਇਨਾ ਕੀਤਾ ਜਿਹੜਾ ਪੋਲਿੰਗ ਹਵਾ ਸਰ ਕਿਸ ਤਰ੍ਹਾਂ ਲੱਗਦਾ, ਜਲੰਧਰ ਮਾਹੌਲ ਕਿਸ ਤਰ੍ਹਾਂ ਦਾ?
ਬਹੁਤ ਹੀ ਇੱਕ ਤਰਫਾ ਜਲੰਧਰ ਦੇ ਵਿੱਚ ਮਾਹੌਲ ਹੈ। ਲੋਕ ਸਾਰੇ ਹੀ ਲਗਭਗ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਵਿੱਚ ਆ ਰਹੇ ਔਰ ਮੈਨੂੰ ਲੋਕਾਂ ਨੇ ਸਵੇਰ ਤੋਂ ਹੀ ਵਧਾਈਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮੈਂ ਧੰਨਵਾਦੀ ਜਲੰਧਰ ਦੇ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਅਸੈਪਟ ਕੀਤਾ ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਮੈਂ ਇਹਨਾਂ ਦੇ ਵਿਚਕਾਰ ਰਹਿ ਕੇ ਇੱਥੇ ਹੁਣ ਜਲੰਧਰ ਮੇਰਾ, ਮੈਂ ਜਲੰਧਰ ਵਾਲਿਆਂ ਦਾ, ਜਲੰਧਰ ਵਾਲਿਆਂ ਨੇ ਮੈਨੂੰ ਗੋਦ ਲੈ ਲਿਆ, ਮੈਂ ਇਹਨਾਂ ਦਾ ਬੱਚਾ ਬਣ ਕੇ ਇੱਥੇ ਕੰਮ ਕਰਨਾ।
ਚੰਨੀ ਸਾਹਿਬ, ਤੁਸੀਂ ਵੈਸਟ ਦੇ ਵਿੱਚ ਘੁੰਮ ਰਹੇ ਹੋ, ਵੈਸਟ ਦੇ ਵਿੱਚ ਹੀ ਘੁੰਮਣਾ ਕਿਉਂ ਤੁਹਾਨੂੰ ਸੋਚਿਆ ਕਿ ਵੈਸਟ ਦੇ ਵਿੱਚ ਹੀ ਘੁੰਮਿਆ ਜਾਵੇ?
ਯਾਰ, ਸਾਰੇ ਹੀ ਘੁੰਮਾਂਗਾ।
ਤੁਸੀਂ ਕਹਿ ਰਹੇ ਹੋ ਕਿ ਵੈਸਟ ਦੇ ਵਿੱਚ ਮੈਨੂੰ ਲੱਗ ਰਿਹਾ ਹੈ।
ਵੈਸਟ ਦੇ ਵਿੱਚ ਇਹ ਹੈ ਕਿ ਬਹੁਤ ਹੀ ਮਾੜੇ ਅਨਸਰ ਰਿੰਕੂ ਵਰਗੇ, ਸ਼ੀਤਲ ਅੰਗੁਰਾਲ ਵਰਗੇ, ਜਿਨ੍ਹਾਂ ਦਾ ਸਾਨੂੰ ਖਤਰਾ ਹੈ ਕਿ ਕੋਈ ਵੀ ਮਾੜੀ ਹਰਕਤ ਕਰ ਸਕਦੇ। ਰਾਤ ਇਹਨਾਂ ਨੇ ਨੋਟ ਵੱਢੇ, ਰਾਤ ਇਹਨਾਂ ਨੇ ਆਟਾ ਦਾਲ, ਇਹਨਾਂ ਦਾ ਰਾਸ਼ਨ ਫੜਿਆ ਗਿਆ, ਇਹਨਾਂ ਦੇ ਸੂਟ ਫੜੇ ਗਏ, ਇਹ ਆਪਣੀਆਂ ਪਤਨੀਆਂ ਤੋਂ ਸੂਟ ਬਣਵਾ ਰਹੇ ਹੈ। ਸੋ ਇਸ ਕਰਕੇ ਮੈਂ ਅੱਜ ਸਾਰਾ ਦਿਨ ਇੱਥੇ ਹੀ ਹਾਂ।
ਚੰਨੀ ਸਾਹਿਬ, ਵੋਟ ਪਾਏ ਹੋ ਤੁਸੀਂ? ਵੋਟ ਪਾਏ ਹੋ?
ਵੋਟ ਪਾਵਾਂਗਾ ਟਾਈਮ।
ਠੀਕ ਹੈ, ਤਾਂ ਬਿਲਕੁਲ ਚਰਨਜੀਤ ਸਿੰਘ ਚੰਨੀ ਨੇ ਜੋ ਕਿ ਵੈਸਟ ਦੇ ਵਿੱਚ ਘੁੰਮਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਵੈਸਟ ਦੇ ਵਿੱਚ ਕੁਝ ਵੱਡਾ ਜਿਹੜਾ ਹੈ ਉਹ ਹੋ ਸਕਦਾ ਹੈ, ਜਿਸ ਕਾਰਨ ਮੈਂ ਵੈਸਟ ਦੇ ਵਿੱਚ ਇਸ ਵਕਤ ਮੁਆਇਨਾ ਕਰਨ ਦੇ ਲਈ ਪਹੁੰਚਿਆ ਹੋਇਆ ਹੈ। ਉੱਥੇ ਹੀ ਬੀਜੇਪੀ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਉੱਪਰ ਵੀ ਇੱਕ ਨਿਸ਼ਾਨਾ ਕੱਸਿਆ ਹੈ। ਉਹਨਾਂ ਨੇ ਕਿਹਾ ਕਿ ਸੱਚਖੰਡ ਡੇਰਾ ਬੱਲਾ ਵੱਲੋਂ ਜੋ ਇੱਕ ਪੋਸਟ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ, ਉਹ ਪੋਸਟ ਸੁਸ਼ੀਲ ਕੁਮਾਰ ਰਿੰਕੂ ਹੋਰਾਂ ਵੱਲੋਂ ਝੂਠੀ ਫੈਲਾਈ ਗਈ ਹੈ। ਤਾਂ ਉਸ ਦੇ ਉੱਪਰ ਵੀ ਕਿਤੇ ਨਾ ਕਿਤੇ ਚਰਨਜੀਤ ਸਿੰਘ ਚੰਨੀ ਹੋਰਾਂ ਵੱਲੋਂ ਟਿੱਪਣੀ ਜਿਹੜੀ ਹੈ ਉਹ ਦਿੱਤੀ ਗਈ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar ਵੈਸਟ।